ਪਰਸ਼ੂਰਾਮ ਜੀ ਦਾ ਜੋ ਜਨਮ ਦਿਹਾੜਾ ਜੰਡਿਆਲਾ ਗੁਰੂ ਵਿਖੇ ਮਨਾ ਰਿਹਾ, ਦੇ ਸੰਬੰਧ ਦੇ ਵਿੱਚ ਕੀ ਸੰਦੇਸ਼ ਦੇਣਾ ਚਾਹੋਗੇ ਸੰਗਤਾਂ ਨੂੰ?
ਅੱਜ ਭਗਵਾਨ ਪਰਸ਼ੂਰਾਮ ਜਯੰਤੀ ਦੇ ਮੌਕੇ ਤੇ ਸਾਰੇ ਸ਼ਹਿਰ ਵਾਸੀਆਂ ਨੂੰ, ਸਾਰੇ ਦੇਸ਼ ਵਾਸੀਆਂ ਨੂੰ ਮੇਰੇ ਵੱਲੋਂ ਅਤੇ ਮੇਰੀ ਟੀਮ ਵੱਲੋਂ ਬਹੁਤ ਬਹੁਤ ਵਧਾਈਆਂ। ਤੇ ਇਹ ਹਰ ਸਾਲ ਅਸੀਂ ਭਗਵਾਨ ਪਰਸ਼ੂਰਾਮ ਦੇ ਜਨਮ ਦਿਨ ਮਨਾਉਂਦੇ ਹਾਂ। ਇੱਥੇ ਡਾਲੀਆਂ ਵਾਲੇ ਮੰਦਰ ਲੰਗਰ ਲਾਇਆ ਜਾਂਦਾ, ਪੂਜਾ ਕੀਤੀ ਜਾਂਦੀ ਤੇ ਇੱਦਾਂ ਹੀ ਸਾਰੇ ਬ੍ਰਾਹਮਣ ਸਮਾਜ ਦੇ ਲੋਕ ਇਕੱਠੇ ਹੋ ਕੇ ਇਹ ਮਨਾਉਂਦੇ ਆ ਤੇ ਬਾਕੀ ਧਰਮਾਂ ਦੇ ਲੋਕਾਂ ਦਾ ਵੀ ਸਹਿਯੋਗ ਮਿਲਦਾ। ਜੈ ਪਰਸ਼ੂਰਾਮ।
ਭਗਵਾਨ ਪਰਸ਼ੂਰਾਮ ਜੀ ਦੇ ਜਨਮ ਦਿਹਾੜੇ ਦੀ ਸਾਰਿਆਂ ਨੂੰ, ਸ਼ਹਿਰ ਵਾਸੀਆਂ ਨੂੰ ਤੇ ਆਪਣੇ ਸਾਥੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਵਾਂ। ਅੱਜ ਡਾਲੀਆਣਾ ਰਘੁਨਾਥ ਮੰਦਿਰ ਦੇ ਵਿੱਚ ਸਾਰਾ ਬ੍ਰਾਹਮਣ ਸਮਾਜ ਇਕੱਠਾ ਹੋਇਆ ਜੀ ਤੇ ਬੜਾ ਹੀ ਖੁਸ਼ੀ ਦੀ ਲਹਿਰ ਆ। ਛੋਟੇ ਛੋਟੇ ਬੱਚੇ ਆਪਣੇ ਘਰੋਂ ਮਤਲਬ ਪਰਸ਼ੂਰਾਮ ਜੀ ਦਾ ਜਨਮ ਦਿਨ ਮਨਾਉਣ ਲਈ ਆਏ ਆ। ਸਾਰਾ ਸਮਾਜ ਸਾਡਾ ਇਕੱਠਾ ਹੋਇਆ, ਲੰਗਰ ਭੰਡਾਰਾ ਹੋ ਰਿਹਾ ਇੱਥੇ, ਖੁਸ਼ੀ ਦਾ ਮਾਹੌਲ ਆ ਤੇ ਬਹੁਤ ਹੀ, ਬਹੁਤ ਹੀ ਸੁਚੱਜੇ ਵਧੀਆ ਤਰੀਕੇ ਦੇ ਨਾਲ ਸਾਰਾ ਪ੍ਰੋਗਰਾਮ ਜਿਹੜਾ ਵਾ ਭੁਗਤ ਰਿਹਾ।
ਅਗਰ ਗੱਲ ਕਰੀਏ ਭਗਵਾਨ ਪਰਸ਼ੂਰਾਮ ਜੀ ਦੇ ਜੀਵਨ ਬਾਰੇ ਤੇ ਸ਼ਾਸਤਰ ਔਰ ਸ਼ਸਤਰ ਦੇ ਧਨੀ ਸਨ।
ਸ਼ਾਸਤਰ
ਉਹਨਾਂ ਦੀ ਜੀਵਨੀ ਤੋਂ ਸਿੱਖਿਆ ਮਿਲਦੀ ਹੈ ਜੀ।
ਉਹ ਤੇ ਦੇਖੋ ਜੀ, ਜਿਹਨੇ ਮਤਲਬ ਕਿ ਖੁਦ ਜਿਨ੍ਹਾਂ ਨੂੰ ਭਗਵਾਨ ਹੀ ਕਹਿ ਦਿੱਤਾ ਗਿਆ, ਉਸ ਤੋਂ ਇਲਾਵਾ ਉਹਨੂੰ ਕੀ ਕਹਿ ਸਕਦੇ ਆਪਾਂ? ਵਿਸ਼ਨੂੰ ਭਗਵਾਨ ਜੀ ਦੇ ਅਵਤਾਰ ਹੋਏ ਨੇ ਤੇ ਮਤਲਬ ਉਹਨਾਂ ਬਾਰੇ ਤੇ ਜਿੰਨਾ ਆਪਾਂ ਜੋ ਕਹਿ ਲਈਏ ਉਨਾ ਹੀ ਥੋੜ੍ਹਾ ਵਾ।
ਰਾਖਸ਼ ਦਾ ਨਰਸੰਹਾਰ ਕੀਤਾ।
ਤੇ ਉਹਨਾਂ ਨੇ ਦੇਖੋ, ਸਿਰਫ ਬ੍ਰਾਹਮਣ ਹੋਣ ਦੇ ਬਾਵਜੂਦ ਉਹਨਾਂ ਨੇ ਇਹ ਵੀ ਦੱਸਿਆ ਕਿ ਬ੍ਰਾਹਮਣ ਸਿਰਫ ਪਾਠ ਪੂਜਾ ਜਾਂ ਉੱਥੋਂ ਤੱਕ ਸੀਮਤ ਨਹੀਂ ਆ, ਸ਼ਾਸਤਰ ਵਿੱਦਿਆ ਵੀ ਅੱਛੀ ਤਰ੍ਹਾਂ ਜਾਣਦੇ ਆ।
ਉਹ ਸ਼ਾਸਤਰ ਦੇ ਧਨੀ ਨਹੀਂ ਸੀ, ਸ਼ਸਤਰ ਦੇ ਵੀ ਧਨੀ ਸੀ।
ਹਾਂਜੀ।
ਕੀ ਸੰਦੇਸ਼ ਕੀ ਦੇਣਾ ਚਾਹੁੰਦੇ ਲੋਕਾਂ ਨੂੰ?
ਬਸ ਸਾਰੇ ਰਲ ਮਿਲ ਕੇ ਰਹਿਣ ਜੀ, ਖੁਸ਼ੀ ਨਾਲ, ਇੱਕ ਦੂਜੇ ਨਾਲ ਪਿਆਰ ਨਾਲ ਸਾਰੇ ਇਹ ਸਮਾਂ ਭਾਈਚਾਰੇ ਨਾਲ ਸਾਰੇ ਕਰਨ ਸਾਰਾ।
ਆਪਸੀ ਭਾਈਚਾਰੇ ਨਾਲ। ਇਹੋ ਸਾਡਾ ਸੰਦੇਸ਼ ਹੈ।
ਵਧਾਈ ਦਿਓ ਸਿੰਪਲ ਜੀ ਬਸ। ਹਾਂਜੀ ਵੀਰ ਜੀ।
ਜੈ ਭਗਵਾਨ ਪਰਸ਼ੂਰਾਮ ਜੀ। ਮੈਨੂੰ ਇਸ ਗੱਲ ਦੀ ਬਹੁਤ ਖੁਸ਼ੀ ਆ ਕਿ ਸਾਡਾ ਬਾਹਮਣ ਸਮਾਜ ਇਕੱਠਾ ਹੋਇਆ, ਇੱਦਾਂ ਹੀ ਅੱਗੋਂ ਇਕੱਠਾ ਹੁੰਦਾ ਰਵੇ, ਚੰਗੇ ਮਾੜੇ ਟਾਈਮ 'ਚ ਇੱਕ ਦੂਜੇ ਦਾ ਸਾਥ ਦੇਣ ਤੇ ਭਲਾਈ ਆ ਕੰਮ ਕਰਨ। ਤੇ ਬਸ ਇਹੋ ਹੀ ਮੇਰਾ ਕਹਿਣਾ ਚਾਹੁੰਦਾ। ਜੈ ਪਰਸ਼ੂਰਾਮ।
ਅੱਜ ਜੰਡਿਆਲਾ ਗੁਰੂ ਵੱਲੋਂ, ਬ੍ਰਾਹਮਣ ਸਭਾ ਵੱਲੋਂ ਭਗਵਾਨ ਪਰਸ਼ੂਰਾਮ ਜੀ ਦੀ ਮੈਨੂੰ ਬੜੀ ਖੁਸ਼ੀ ਆ। ਅੱਜ ਤੋਂ 20-25 ਸਾਲ ਪਹਿਲਾਂ ਵੀ ਇਹ ਕੰਮ ਚੱਲਿਆ ਸੀ, 20 ਸਾਲ ਕੋਈ ਉਹੋ ਜਿਹੀ ਗੱਲ ਕਰਕੇ ਬੰਦ ਹੋ ਗਿਆ। ਹੁਣ ਫੇਰ ਇਹ ਬੱਚਿਆਂ ਦਾ ਉਪਰਾਲਾ ਹੈਗਾ, ਇਹ ਸਾਰਿਆਂ ਨੂੰ ਮਿਲ ਜੁਲ ਕੇ ਜਿਹੜਾ ਪ੍ਰੋਗਰਾਮ ਆ, ਇਹਨੂੰ ਸਕਸੈਸ ਬਣਾਉਣਾ ਚਾਹੀਦਾ, ਨੇਪਰੇ ਚਾੜ੍ਹਨਾ ਚਾਹੀਦਾ। ਇਹਦੇ 'ਚ ਕੋਈ ਪਾਰਟੀ ਬਾਜੀ ਨਹੀਂ, ਕੋਈ ਧੜੇਬੰਦੀ ਨਹੀਂ, ਸਮਝੇ ਨਹੀਂ, ਕੋਈ ਚੁਸਤ ਚਲਾਕੀ ਕਰਨ ਦੀ ਲੋੜ ਨਹੀਂ, ਤਾਂ ਹੀ ਇਹ ਬ੍ਰਾਹਮਣ ਪਰਿਵਾਰ ਆ ਜਿਹੜਾ ਇਕੱਠਾ ਰਹਿ ਸਕਦਾ, ਕਿਉਂਕਿ ਅਸੀਂ ਭਗਵਾਨ ਪਰਸ਼ੂਰਾਮ ਦੀ ਔਲਾਦ ਆ। ਤੁਹਾਨੂੰ ਪਤਾ ਕਿੰਨੇ ਉਹ ਬਲੀਦਾਨ ਉਹਨਾਂ ਨੇ ਕੀਤੇ ਸੀ ਲੋਕਾਂ ਦੇ, ਵੀ ਕਿੰਨਾ ਕੁਝ ਉਹਨਾਂ ਨੇ ਕੀਤਾ ਸੀ। ਇਸ ਕਰਕੇ ਅਸੀਂ ਉਹਨਾਂ ਦਾ ਅੰਸ਼ ਹਾਂ, ਸਾਨੂੰ ਉਹਨਾਂ ਦੇ ਪਦ ਚਿੰਨ੍ਹਾਂ 'ਤੇ ਚੱਲਣਾ ਚਾਹੀਦਾ। ਜਿੱਥੇ ਇਨਸਾਫ ਨਹੀਂ ਮਿਲਦਾ, ਤਗੜੇ ਹੋ ਕੇ ਸਾਰੇ ਸਮਾਜ ਨੂੰ ਇੱਕ ਥਾਂ 'ਤੇ ਇਕੱਠੇ ਹੋ ਕੇ ਉਹਨਾਂ ਦੇ ਉਲਟ ਚੱਲਣਾ ਚਾਹੀਦਾ। ਬਾਕੀ ਇਹ ਤੋਂ ਜ਼ਿਆਦਾ ਮੈਂ ਕੁਛ ਨਹੀਂ ਕਹਿੰਦਾ। ਮਹਾਂਮਾਈ ਅੱਗੇ, ਚਿੰਤਪੁਰਨੀ ਅੱਗੇ ਤਾਂ ਅਸੀਂ ਅਰਦਾਸ ਕਰਦੇ ਹਾਂ, ਮਹਾਂਮਾਈ ਇਹ ਬੱਚਿਆਂ ਨੂੰ ਤੰਦਰੁਸਤੀ ਬਖਸ਼ੇ, ਭਗਵਾਨ ਪਰਸ਼ੂਰਾਮ ਜੀ ਇਹਨਾਂ ਨੂੰ ਤੰਦਰੁਸਤੀ ਬਖਸ਼ਣ, ਮਿਹਰ ਭਰਿਆ ਹੱਥ ਰੱਖਣ। ਇੱਦਾਂ ਹੀ ਇਹ ਜਿਹੜਾ ਭਗਵਾਨ ਪਰਸ਼ੂਰਾਮ ਦੀ ਜਿਹੜੀ ਜਯੰਤੀ ਆ, ਇੱਦਾਂ ਧੂਮ ਧਾਮ ਨਾਲ ਮਨਾਉਂਦੇ ਰਹਿਣ, ਦਿਨ ਦਿਨ ਦੂਣੀ ਰਾਤ ਚੌਗੁਣੀ ਇਹ ਤਰੱਕੀ ਕਰਨ। ਜੈ ਭਗਵਾਨ ਪਰਸ਼ੂਰਾਮ ਜੀ।
ਇੱਕ ਮਿੰਟ।